ਸਪਤ ਸਿੰਧੂ ਕਿਹਾ ਜਾਂਦਾ ਸੀ, ਸਪਤ ਸਿੰਧੂ, ਫਿਰ ਪੰਜ ਪਾਣੀ, ਹੁਣ ਰਹਿ ਗਏ ਢਾਈ ਪਾਣੀ। ਤੇ ਢਾਈ ਪਾਣੀ ਚ ਇੱਕ ਨਿੱਕਾ ਜਿਹਾ ਬੁੱਢਾ ਦਰਿਆ, ਅਸੀਂ ਉਹਦਾ ਸੱਤਿਆਨਾਸ਼ ਪੱਟਤਾ ਇੰਡਸਟਰੀ ਨੇ। ਕਿੱਥੇ ਆ ਵੀ ਪਾਣੀ ਆਪਾਂ ਕਾਲਾ ਮੋਰਚਾ ਦਾ ਮੋਰਚਾ ਲਾਇਆ। ਬਾਈ ਲੱਖੇ ਸਿਧਾਣੇ ਨੇ ਹਿੰਮਤ ਕੀਤੀ, ਹੋਰ ਆਪਣੀਆਂ ਜਥੇਬੰਦੀਆਂ ਨੇ ਨਾਲ ਸਾਥ ਦਿੱਤਾ, ਕੰਮ ਸ਼ੁਰੂ ਹੈ। ਉਹਦੇ ਜੀ ਮੈਨੂੰ ਦੇ ਬਾਪੂ ਜੀ, ਇਹ ਆਪਣਾ ਕਿਵੇਂ ਸਾਫ਼ ਹੋ ਸਕਦਾ ਹੈ? ਮੈਂ 5 ਮਿੰਟਾਂ 'ਚ। ਆਂਹਦੇ ਜੀ ਹੈ? ਮੈਂ ਹਾਂ। ਆਂਹਦੇ ਕੀ ਗੱਲ? ਮੈਂ ਜਿਹੜੀ ਵੀ ਇੰਡਸਟਰੀ ਚੋਂ ਉਹਦਾ ਪਾਣੀ ਬਾਹਰ ਨਾਲੇ 'ਚ ਡਿੱਗ ਰਿਹਾ ਕਿ ਨਹੀਂ, ਉਹਦਾ ਨਮੂਨਾ ਭਰ ਲਓ। ਭਰ ਲਿਆ, PHU ਦੀ ਲੈਬੋਰਟਰੀ ਜਾ ਕੇ ਟੈਸਟ ਕਰਾ ਲਓ। ਮੰਨਣਾ ਪਊ। ਨਾਲੇ ਪਹਿਲਾਂ PHU ਤੇ ਜਾਓ ਨਾ, ਚੰਡੀਗੜ੍ਹ ਜਾ ਵੜਾਂਗੇ, ਆਵਾਜ਼ ਨਹੀਂ, ਉਹ ਕਿਹੜਾ ਸੁਣਿਆ ਹੋਊਗਾ? ਬਲੈਤ ਹੈ, ਮੈਂ ਵੀ ਸਾਰਾ ਚੰਡੀਗੜ੍ਹ ਜਾ ਵੜਦੇ ਆ। ਉਹ ਕਰਾਉਣ ਤੋਂ ਬਾਅਦ ਜਦੋਂ ਰਿਜ਼ਲਟ ਆ ਗਿਆ, ਪਰਚਾ ਦਰਜ ਹੁੰਦਾ। ਜਿਹੜਾ ਵਪਾਰੀ ਆ, ਕਿਸੇ ਮੁਕੱਦਮਾ ਨਹੀਂ ਟੋਲਰੇਟ ਕਰਦਾ।
ਜੀ, ਜੀ।
ਇੱਕ ਰਾਤ ਥਾਣੇ 'ਚ ਨਹੀਂ ਕੱਟੀ ਜਾ ਸਕਦੀ। ਆਪਾਂ ਤਾਂ ਥਾਣੇ ਨੂੰ ਸਮਝਦੇ ਜਿਵੇਂ ਸਾਡੇ ਨਾਨਕੇ ਹੁੰਦੇ ਆ। ਹੈਂ?
ਅਕਾਲ।
ਤੇ ਮੁੰਡਾ ਖੁੰਡਾ ਆ ਸਕਦਾ ਨਹੀਂ, ਮੈਂ ਸਹੁਰੇ ਚੱਲਿਆ। ਇਹਨੇ ਗੱਲਾਂ, ਇਸ ਕਰਕੇ ਨਾ ਇਹ ਨਹੀਂ ਕੱਟ ਸਕਦੇ। 5 ਮਿੰਟ 'ਚ ਖਤਮ ਹੁੰਦਾ। ਪਰ ਕਾਰਨ ਕੀ? ਜਿਹੜੀ ਸਾਡੀ ਬਿਊਰੋਕ੍ਰੇਸੀ, ਜਿਹਨੂੰ ਅਫਸਰਸ਼ਾਹੀ ਕਹਿੰਦੇ ਆ, ਅਧਿਕਾਰੀ ਨੇ, ਅਫਸਰਸ਼ਾਹੀ, ਅਧਿਕਾਰੀ ਤੇ ਦਰਬਾਰੀ ਤੇ ਵਪਾਰੀ, ਇਹ ਤਿੰਨ ਬੰਦੇ ਨੇ, ਇਹਨਾਂ ਨੇ ਤੁਹਾਡੇ punjab ਦਾ ਸੱਤਿਆਨਾਸ਼ ਪੱਟਤਾ। ਪਰ ਤੁਹਾਡੀ ਜਾਗ, ਮੈਨੂੰ ਬੜੀ ਖੁਸ਼ੀ ਹੈ ਕਿ ਹੁਣ ਤੁਹਾਡੀ ਜਾਗ ਵੱਡੀ ਹੋ ਗਈ। ਤੁਹਾਡਾ ਜਾਗਣਾ, ਇਹ ਬੌਣੇ ਹੋ ਜਾਣਗੇ। ਤੁਹਾਡਾ ਜਾਗਣਾ, ਬੌਣੇ ਹੋ ਜਾਣਗੇ। ਤੁਸੀਂ ਐਂ ਕਰੋ, ਸਵੇਰੇ ਮੰਨ ਲਓ ਕਿ ਡੀਸੀ ਸਾਹਿਬ ਦੇ ਤੇ ਸੀਪੀ ਸਾਹਿਬ ਦੇ ਦਰਵਾਜ਼ੇ ਤੇ 100 ਘੜਾ ਬੁੱਢੇ ਨਾਲੇ ਦਾ ਭਰ ਕੇ ਡੋਲ੍ਹਣਾ ਹੈ। ਤੇ ਦੂਜੇ ਦਿਨ ਭੱਜ ਜਾਂਦਾ ਫਿਰ ਛੱਡ ਕੇ।
ਪਤਾ ਹੀ ਹੈ ਮਹਾਰਾਜ।
ਡੋਲ੍ਹਣਾ ਹੈ, ਨਾ ਗਾਲ ਦੇਣੀ ਆ, ਨਾ ਮੰਦਾ ਬੋਲਣਾ, ਨਾ ਜਨਾਬ ਕਹਿਣਾ, ਨਾ ਸਾਹਿਬ ਕਹਿਣਾ ਹੈ। ਉਹਦੇ ਦਰਵਾਜ਼ੇ ਤੇ ਡੋਲ੍ਹਿਓ, ਆ ਕੇ ਬੁੱਢੇ ਨਾਲੇ ਦਾ ਸੁੱਚਾ ਪਾਣੀ ਆ। ਜਿਨ੍ਹਾਂ ਦੇ ਨਾਲ ਤੁਸੀਂ ਰਾਤ ਨੂੰ ਸ਼ਰਾਬ ਪੀਤੀ ਹੈ ਮੁਫਤ, ਸਤਲੁਜ ਕਲੱਬ 'ਚ ਬਹਿ ਕੇ, ਸਾਰੇ ਡੀਸੀ ਡੂਸੀ, ਸੀਪੀ ਸੂਪੀ ਜਿੰਨੇ ਹੈਗੇ, ਇਹ ਸਾਰੇ ਮੁਫਤ ਦੀ ਸ਼ਰਾਬ ਪੀਂਦੇ ਆ ਇਹਨਾਂ ਕੋਲੋਂ। ਤੁਸੀਂ ਇਹਨਾਂ ਤੋਂ ਕੀ ਭਾਲਦੇ ਆ?
ਸਹੀ ਗੱਲ ਆ ਮਹਾਰਾਜ, ਸਹੀ ਗੱਲ ਆ ਬਾਪੂ ਜੀ।
ਜਿੰਨੇ ਅਫਸਰ ਨੇ,
ਹੁਣ ਇੱਧਰ ਘੁਮਾ ਲਓ। ਉਹ ਸਪੀਕਰ ਘੁਮਾ ਲਓ।
ਜਿੰਨੇ ਅਫਸਰ ਨੇ, ਇਹ ਆਪਦੇ ਮੁਫਤ ਕੇ ਸ਼ਰਾਬ ਨਹੀਂ ਪੀਂਦੇ।
ਉਹ ਪ੍ਰਧਾਨ।
ਜਿੰਨਾਂ ਤੇ ਸ਼ਾਮ ਨੂੰ, ਰਾਤ ਨੂੰ ਸਤਲੁਜ ਕਲੱਬ 'ਚ ਬਹਿ ਕੇ ਸ਼ਰਾਬ ਪੀਤੀ ਜਾਵੇ, ਸਵੇਰੇ ਤੜਕੇ ਤੁਹਾਡੇ ਨਾਲ ਵੱਡੇ ਹੋ, ਤੁਹਾਨੂੰ ਇਹ ਕਹਿਣਾ ਹੈ, ਅਗਲੀ ਗੱਲ ਦੱਸਦਾ ਵੀ ਜਦ ਤੁਸੀਂ ਦਲੀਲ ਨਾਲ ਗੱਲ ਕਰਦੇ ਹੋਵੋ, ਤੱਥ ਨਾਲ ਗੱਲ ਕਰਦੇ ਹੋਵੋ, ਤੱਥ ਤੇ ਦਲੀਲ, ਤੇ ਤੁਹਾਨੂੰ ਕੋਈ ਬੰਦਾ ਡਾਂਗ ਨਾਲ ਗੱਲ ਕਰਦਾ ਹੋਵੇ ਤੇ ਗਾਲ ਦੇ ਕੇ ਗੱਲ ਕਰਦਾ ਹੋਵੇ, ਜਿਵੇਂ punjab ਪੁਲਿਸ ਦੇ ਹੱਥ 'ਚ ਡਾਂਗਾਂ ਫੜਾਈਆਂ, ਇਹ ਡਾਂਗ ਹੈ ਨਾ, ਉਹ ਸਮਝ ਲਓ ਬੰਦਾ ਹਾਰ ਗਿਆ, ਉਹ ਸਰਕਾਰ ਹਾਰ ਗਈ। ਜਿੰਨਾ ਕਿਸੇ ਸਰਕਾਰ ਕੋਲੇ ਵੱਧ ਹਥਿਆਰ ਹੁੰਦਾ, ਵੱਧ ਹਥਿਆਰ ਹੁੰਦਾ, ਓਨੀ ਅਤਿਆਚਾਰੀ ਹੁੰਦੀ ਹੈ, ਓਨੀ ਦੁਰਾਚਾਰੀ ਹੁੰਦੀ ਹੈ, ਓਨੀ ਭ੍ਰਸ਼ਟਾਚਾਰੀ ਹੁੰਦੀ ਹੈ, ਓਨੀ ਡਰਪੋਕ ਵੀ ਹੁੰਦੀ ਹੈ, ਓਨੇ ਮਕਾਰੀ ਵੀ ਹੁੰਦੇ।
ਓਨੀ ਡਰਪੋਕ ਵੀ ਹੁੰਦੀ ਆ। ਹਾਂ।
ਸਹੀ ਗੱਲ ਆ ਬਾਪੂ ਜੀ।
ਬਗਾਵਤ ਨਹੀਂ, ਹਾਂ, ਫਿਰ ਕ੍ਰਾਂਤੀ, ਬਗਾਵਤ ਨਹੀਂ, ਕ੍ਰਾਂਤੀ ਹੁੰਦੀ ਹੈ।
ਸਹੀ ਗੱਲ ਆ ਭੈਣੇ। ਵੀ ਅੱਜ ਨੀਲੇ ਨਾ ਸੀਗੇ ਤਾਂ
ਬਗਾਵਤ ਉਹਨਾਂ ਦੇ ਦਰਬਾਰਾਂ 'ਚ ਹੁੰਦੀ ਹੈ। ਹੁਣ ਦੇ ਇਹਨਾਂ ਨੂੰ ਕੁੱਤੇ ਦੀ ਮੌਤ ਮਰਨ ਦਿਓ। ਸੋ ਤਕੜੇ ਹੋ ਕੇ ਠੰਡੇ ਮਨ ਨਾਲ, ਇਹਨਾਂ ਨੇ ਕਿਹਾ ਵੀ ਲੱਖਾ ਸਿਧਾਣਾ ਜੀ ਕੈਦ ਕਰ ਲਿਆ। ਤੁਹਾਡੇ ਹਰ ਬੰਦੇ 'ਚ ਲੱਖਾ ਸਿਧਾਣਾ ਬੈਠਾ ਭਾਈ, ਕਿਹੜੇ ਕਿਹੜੇ ਨੂੰ ਕੈਦ ਕਰਨਗੇ? ਵੀ ਸਾਰੀ ਪੁਲਿਸ ਵਾਲੇ ਹੁਣੇ ਸਾਰਿਆਂ ਨੂੰ ਕੈਦ ਕਰੋ, ਕੀ ਹੋ ਜੂਗਾ? ਕੀ ਹੋ ਜੂਗਾ ਬਈ? ਜੇ ਤਾਂ ਰੋਟੀ ਨਹੀਂ ਖਾਈ ਜਾਣੀ, ਇਹਨਾਂ ਕੋਲ ਰੋਟੀ ਨਹੀਂ ਖਵਾਈ ਜਾਣੀ, ਛਿੱਤਰ ਪੈਣਗੇ ਸਮਾਂ ਦਿੱਤਾ। ਇਸ ਕਰਕੇ ਕੈਦਾਂ ਕੂਦਾਂ ਕੋਈ ਖਾਸ ਗੱਲ ਨਹੀਂ, ਸੰਘਰਸ਼ਾਂ ਦੇ ਵਿੱਚ ਕੈਦਾਂ ਹੁੰਦੀਆਂ ਹੀ ਆ। ਕੈਦ ਤਾਂ ਤੁਸੀਂ ਇਹ ਸਮਝ ਲਓ ਜਿਵੇਂ ਆਪਾਂ ਨਾਨਕੇ ਵਾਪਸ ਆਏ ਹੁੰਦੇ ਆ।
ਬਾਪੂ, ਸਹੁਰੇ ਜਾਵਾਂਗੇ।
ਚੜ੍ਹਦੀ ਕਲਾ ਚ ਰਹੋ, ਕਾਇਮ ਰਹੋ, ਠੰਡਾ ਮਨ ਰੱਖਣਾ ਹੈ, ਭਾਈਚਾਰਾ ਬਣਾ ਕੇ ਰੱਖਣਾ ਹੈ।
ਸਹੁਰੇ ਚ ਜਾਣਾ।
ਹੁਣ ਸਰਕਾਰ ਨੇ ਨਵਾਂ ਸ਼ੋਸ਼ਾ ਛੱਡਿਆ, ਇੱਕ ਪਾਸੇ ਭਈਏ ਪ੍ਰਵਾਸੀ ਪੰਜਾਬੀ ਕਹਿੰਦੇ, ਇੱਕ ਪਾਸੇ ਪੰਜਾਬੀ, ਤਾਂ ਕਿ ਮਸਲਾ ਪ੍ਰਵਾਸੀ ਪੰਜਾਬੀ ਦਾ ਬਣਾ ਦਿੱਤਾ ਜਾਵੇ। ਇਹਨਾਂ ਦੀ ਕੋਸ਼ਿਸ਼ ਹੈ। ਪੁਰਾਣੀ ਵਾਲਾ ਮਸਲਾ ਪਿੱਛੇ ਰੱਖ ਕੇ ਵੀ ਅਸੀਂ ਗੰਦ ਪਾਉਂਦੇ ਰਹੀਏ, ਅੱਜ ਕਿਤੇ ਹੋ ਜਾਣ। ਪਰ ਸਰਕਾਰਾਂ ਭੁੱਲ ਜਾਣ, punjab ਦੇ ਲੋਕਾਂ ਨੂੰ ਸਾਰਾ ਪਤਾ ਹੈ। ਆਜ਼ਾਦੀ ਦੀ ਲੜਾਈ ਸਭ ਤੋਂ ਵੱਧ ਆਪਾਂ ਮਰਨ ਵਾਲੇ ਆ। ਕੋਈ ਨਹਿਰੂ ਗਾਂਧੀ ਹੋਰੀਂ ਨਹੀਂ ਮਰੇ ਸੀ, ਉਹਨਾਂ ਨੇ ਤਾਂ ਰਾਜ ਭੋਗੇ ਸੀ। ਠੀਕ ਹੈ, ਕੁਰਬਾਨੀਆਂ ਤੇ ਫਾਂਸੀਆਂ ਤੁਸੀਂ ਤਾਂ, ਇਸ ਕਰਕੇ ਆਪਾਂ ਉਹ ਕੌਮ ਆ ਜਿਹੜੇ ਕੁਰਬਾਨੀ ਵੀ ਦੇ ਸਕਦੇ ਆ ਤੇ ਹੱਸ ਕੇ ਫਾਂਸੀ ਦਾ ਫੰਦਾ ਵੀ ਚੁੰਮ ਲੈਂਦੇ ਆ। ਅੱਗੇ ਨਿੱਕਾ ਜਿਹਾ ਪਿੰਡ ਹੈ ਕਰਤਾਰਪੁਰ ਸਰਾਭਾ, ਸਰਾਭੇ ਵਾਲਾ 18 ਸਾਲ ਦੀ ਉਮਰ ਚ ਫਾਂਸੀ ਹੋ ਸਕਦੇ ਆ। ਸਰਕਾਰਾਂ ਦੀਆਂ ਤਾਕਤਾਂ, ਸਰਕਾਰਾਂ ਦਾ ਡੰਡਾ ਕਿਸੇ ਵੀ ਕ੍ਰਾਂਤੀ ਨੂੰ ਰੋਕ ਨਹੀਂ ਸਕਦਾ, ਯਾਦ ਰੱਖਿਓ। ਤੇ ਤੁਹਾਡਾ ਜਿਹੜਾ ਅੱਜ ਏਕਾ ਆਇਆ, ਤੁਸੀਂ ਕਾਲੇ ਪਾਣੀ ਨੂੰ ਜੇ ਤੁਸੀਂ ਸੁੱਚਾ ਪਾਣੀ ਨਾ ਬਣਾਤਾ ਤੇ ਝੂਠ ਆ ਬਣ ਕੇ ਸਮਝ ਲਓ ਤੁਸੀਂ ਆ ਗਏ। ਕੱਲ੍ਹ ਨੂੰ ਕਿਹੜੀ ਕਿਹੜੀ ਫੈਕਟਰੀ ਦਾ ਪਾਣੀ ਨਾਲੇ 'ਚ ਪੈਂਦਾ। ਕੱਲ੍ਹ ਨੂੰ ਵੇਖ ਲਓ, ਇਹਨਾਂ ਦਾ ਅਸਰ ਹੋਣਾ ਸ਼ੁਰੂ ਹੋ ਜਾਊਗਾ। ਇਸ ਕਰਕੇ ਤਕੜੇ ਰਹੋ, ਹਰ ਪਿੰਡ ਤੋਂ ਸਾਥ ਦਿਓ। ਨਾ ਬੇਟਾ, ਮਰਨ ਦੀ ਲੋੜ ਨਹੀਂ। ਮੈਂ ਦੱਸਾਂ ਬੇਟਾ, ਮਰਨ ਦਾ ਲੋੜ ਨਹੀਂ, ਮਰਨੇ ਪਾਪੀ। ਤੁਸੀਂ ਨਹੀਂ ਮਰਨਾ, ਇਹ ਪਾਪੀ ਮਰਨ, ਦੁਸ਼ਟ ਮਰਨ, ਇਹ ਮਰਨਗੇ। ਨਾ ਨਾ, ਤੁਹਾਡੀ ਚੇਤਨਾ ਐਡੀ ਵੱਡੀ ਹੋ ਗਈ ਪੁੱਤਰ, ਸੁੱਤੇ ਪਏ ਰਹਿ ਜਾਣਗੇ। ਤੁਹਾਡੀ ਚੇਤਨਾ ਦੇ ਸਾਹਮਣੇ ਸੁੱਤੇ ਪਏ ਰਹਿ ਜਾਣਗੇ। ਚੜ੍ਹਦੀ ਕਲਾ ਚ ਰਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੇਨਤੀ ਕਰੂੰਗਾ ਡਾਕਟਰ ਕਪਲ ਜੀ, ਉਹ ਆ ਕੇ ਵਿਚਾਰ ਰੱਖਣ।
ਹੈਲੋ।
ਡਾਕਟਰ ਜਸਕੀਰਤ ਸਿੰਘ ਜੀ ਪਹੁੰਚ ਚੁੱਕੇ, ਜਿਨ੍ਹਾਂ ਨੇ ਸਾਰੀ ਇਹ ਮੂਵਮੈਂਟ ਨੂੰ।